ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਚੜ੍ਹਦੀ ਕਲਾ ਵਿੱਚ ਹੋਵੋਗੇ ਸਾਰੇ ਤੁਸੀਂ। ਲਓ ਵੀ ਸੱਜਣੋ, ਫਰੀਦਕੋਟ ਆਪਾਂ ਪਹੁੰਚ ਗਏ ਆ ਜੀ ਹਿੱਸਾ ਲੈ ਕੇ। ਬਸ ਬਾਈ ਤੇਈ ਕਿਲੋਮੀਟਰ ਪਿੰਡ ਰਹਿ ਗਿਆ ਜਿੱਥੋਂ ਆਪਾਂ ਕੰਮ ਕਰਵਾਇਆ ਸੀ ਹਿੱਸੇ ਦਾ। ਢਾਬੇ ਤੇ ਰੁਕ ਗਏ ਸੀ ਆਪਾਂ, ਸਵੇਰੇ ਛੇ ਕੁ ਵਜੇ ਚੱਲੇ ਸੀ ਤੇ ਡਰਾਈਵਰ ਵੀਰ ਵੀ ਨਾਲ ਆਏ ਹੋਏ ਆਪਣੇ, ਤਾਂ ਪਰੌਂਠਾ ਪਰੌਂਠਾ ਹੁਣ ਛਕ ਰਹੇ ਆ ਦਹੀਂ ਨਾਲ। ਆਹ ਦੇਖ ਲਓ, ਜੁਗਾੜ ਰੱਖਿਆ ਟਰਾਲੀ ਦੇ ਵਿੱਚ ਤੇ ਇਹਦਾ ਹਿੱਸੇ ਦਾ ਕਰਾ ਕੇ ਲਿਆਉਣੇ ਕੰਮ। ਆਹ ਰੋਟੀ ਪਾਣੀ ਹੁਣ ਛਕ ਲਿਆ ਤੇ ਹੁਣ ਆਪਣੀ ਤਿਆਰੀ ਆ ਜਾਣ ਦੀ। ਕੜੀ ਰਾਣੀ ਸੁੰਦਰਾ, ਗੱਲਬਾਤ ਘੈਂਟ ਆ। ਬਲਵੀਰ ਦਾ ਢਾਬਾ ਜੀ ਫਰੀਦਕੋਟ ਦੇ ਬਿਲਕੁਲ ਨੇੜੇ। ਇੱਥੋਂ ਆਪਾਂ ਚਾਹ ਪਾਣੀ ਛਕ ਲਿਆ ਤੇ ਹੁਣ ਕਰਦੇ ਹਾਂ ਰਵਾਨਗੀ। ਦਿਖਾਉਣੇ ਤੁਹਾਨੂੰ ਵੀਡੀਓ ਦੇ ਵਿੱਚ ਵਰਕਸ਼ਾਪ। ਜੇ ਕਿ ਵੀਰ ਨੇ ਕੰਮ ਕਰਾਉਣਾ ਹੋਇਆ ਤਾਂ ਸੰਪਰਕ ਕਰ ਲਿਓ, ਦੇ ਦਿਆਂਗੇ ਤੁਹਾਨੂੰ ਨੰਬਰ। ਉਧਰ ਫੋਰਮੈਨ ਲੱਖੀ ਦੇ ਨਾਲ ਸਰਪੰਚ ਪਾਈ ਜਾਂਦਾ ਧੱਕ ਪਰੌਂਠਿਆਂ ਦੀ। ਕੱਢੀ ਨੇ ਵੱਟ ਆ ਗਿਆ ਟਿਕਾਣੇ, ਪਹੁੰਚ ਗਏ।
ਪਹੁੰਚ ਗਏ ਜੀ, ਪਹੁੰਚ ਗਏ।
ਲਓ ਜੀ, ਆ ਗਿਆ ਟਿਕਾਣੇ ਆਪਾਂ। ਲੱਗਿਆ ਚੱਕਣ ਜੁਗਾੜ ਟਰਾਲੀ ਚੋਂ, ਕਰਾਉਣਾ ਚੈੱਕ। ਲਓ ਵੀ ਆਪਣਾ ਹਿੱਸਾ ਕੱਢ ਲਿਆ ਬਾਹਰ। ਆਹ ਹੁੰਦੇ ਚ ਕ੍ਰਾਸ, ਉਹਨਾਂ ਨੂੰ ਵੱਜ ਗਈ ਗਰੀਸ, ਉਹਦੇ ਵਿੱਚ ਪੈ ਗਿਆ ਪਿੱਤਲ ਦੇ ਬੁਸ਼। ਇਧਰ ਬਲਕਾਰ ਮਸ਼ੀਨ ਵੀ ਕਰਤੀ ਬਾਈਆਂ ਨੇ ਫੋਰ ਬਾਈ ਫੋਰ। ਕਰੋ ਚੈੱਕ, ਵਜਾ ਵਜਾ ਕਰਾਈ ਆਉਂਦੇ ਬਾਈ। ਬਾਕੀ ਬਾਹਰ ਖੜੀਆਂ ਮਸ਼ੀਨਾਂ, ਕਟਰ ਕੁਟਰ ਕਾਫੀ ਕੰਮ ਉੱਚੇ ਲੈਵਲ ਦਾ। ਲਓ ਵੀ ਸੱਜਣੋ, ਹਿੱਸੇ ਦਾ ਹੋ ਗਿਆ ਕੰਮ ਆਪਣੇ। ਬੁਸ਼ ਟੁੱਟਾ ਸੀ, ਉਹਨਾਂ ਨੇ ਪਾਤਾ ਤੇ ਆਪਾਂ ਰੋਡ ਦੇ ਉੱਪਰ ਰੁਕੇ ਸੀ ਤੇ ਇੱਥੇ ਆਪਾਂ ਨੂੰ ਸਾਹਮਣੇ ਕਹੀਆਂ ਦਾਤੀਆਂ ਵਾਲੇ ਤੰਗਲੀਆਂ ਤੁੰਗਲੀਆਂ ਬਣਦੀਆਂ ਸਾਰਾ ਸਮਾਨ ਉਹ ਟੱਕਰੇ ਤੇ ਆਪਾਂ ਪ੍ਰੋਜੈਕਟ ਲੈ ਲਿਆ ਇੱਕ ਪਾਥੀਆਂ ਪੱਥਣ ਵਾਲਾ, ਜਿਹੜਾ ਆਪਾਂ ਨੈੱਟ ਤੇ ਵੇਹਨੇ ਆ ਜਿਹਨਾਂ ਪਾਥੀਆਂ ਪੱਥ ਹੁੰਦੀਆਂ। ਲੈ ਲਿਆ ਵਾ ਪਾਥੀਆਂ ਪੱਥਣ ਵਾਲਾ, ਲੱਖੀ ਫੋਰਮੈਨ ਲਈ ਆਉਂਦਾ ਈ ਉਹ। ਇਹ ਜੁਗਾੜ ਆਪਾਂ ਖਰੀਦ ਲਿਆ। ਚਲੋ ਹੁਣ ਚੱਲਦੇ ਆ ਪਿੰਡ, ਜਾ ਕੇ ਹਿੱਸਾ ਲਾਉਣੇ ਆ। ਮਸ਼ੀਨਰੀਆਂ 'ਚ ਤੂੜੀ ਵਾਲੀ ਮਸ਼ੀਨ ਵੀ ਮੁੰਡੇ ਧੋਈ ਧਾਈ ਜਾਂਦੇ ਆ, ਸਾਫ ਸਫਾਈ ਚੱਲਦੀ ਆ। ਕਰਦੇ ਆ ਗੱਲਬਾਤ, ਮਿਲਦੇ ਆ, ਵੀਡੀਓ ਨਾਲ ਬਣੇ ਰਹੋ। ਆਏ ਹੋਏ ਆਪਣੇ ਅੱਜ ਅੱਜ ਦਿਨ ਬੁੱਧਵਾਰ, ਵਧੀਆ ਦਿਨ ਦਾ ਕਰਕੇ ਹੱਥ ਲਾਇਆ ਆਪਾਂ। ਲੱਗੇ ਆ ਮੱਕੀ ਦੀ ਤਿਆਰੀ ਕਰਨ, ਮੱਕੀ ਦੀ ਰਿਪੇਅਰ ਕੀਤੀ ਆ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਬਾਸਕਟ ਆਪਾਂ ਕਿਹੜੀ ਵਰਤਦੇ ਆ ਤੇ ਕਿੱਥੇ ਇਹਦੀ ਬਣਾਈ ਹੁੰਦੀ ਆ। ਬਾਕੀ ਉੱਦਾਂ ਸਾਰੇ ਵੀਰ ਆਪੋ ਆਪਣੀ ਜਗ੍ਹਾ ਸਿਆਣੇ ਆ। ਚਲੋ ਆਪਾਂ ਜਿੱਥੇ ਚਲਾਉਂਦੇ ਆ ਤੁਹਾਨੂੰ ਦਿੰਦੇ ਆ ਜਾਣਕਾਰੀ ਵੀ ਆਪਾਂ ਕਿੱਥੇ ਇਹਦੀ ਮਿਣਤੀ ਕਰਦੇ ਆ।
ਵੀਹ ਮਾਡਲ ਪਹਿਲਾਂ ਆਪਾਂ ਸ਼ੁਰੂ ਕੀਤੀ ਆ ਵੀਹ ਮਾਡਲ ਦੀ ਰਿਪੇਅਰ। ਉਧਰ ਫੀਡਰ ਆਪਣਾ ਕਟਰ ਤੇ ਲਾਇਆ ਹੋਇਆ, ਬੰਦੇ ਆਪਣੇ ਆਏ ਹੋਏ ਸਾਰੇ। ਲੱਗੀ ਹੁਣ ਇਹਦੀ ਬਣਾਈ ਹੋਣ ਬਾਸਕਟ ਦੀ। ਜਿਹੜਾ ਪੇਚਕਸ ਹੁੰਦਾ ਆਪਣਾ ਵੱਡਾ, ਉਹਦੀ ਮੁੱਠ ਜਿਹੜੀ ਆ ਉਹ ਆਪਾਂ ਫਰੰਟ ਤੇ ਯੂਜ਼ ਕਰਦੇ ਆ ਤੇ ਛੋਟੇ ਪੇਚਕਸ ਦੀ ਮੁੱਠ ਜਿਹੜੀ ਬੈਕ ਤੇ। ਹਾਂ ਫੋਰਮੈਨਾ, ਕਿੱਥੇ ਜਗਾੜਾ ਫਿੱਟ ਕਰਨ ਲੱਗਾ?
ਬਾਸਕਟ ਸੈੱਟ ਕਰ ਰਹੇ ਹਾਂ ਜੀ।
ਇਹ ਕਿੱਦਾਂ ਕਰਦੇ ਹੁੰਦੇ ਆ? ਕਿਹੜੀ ਸੈਟਿੰਗ ਇਹਦੀ ਕੀ ਆ?
ਸੈਟਿੰਗ ਆ ਵੇਖਦਾ ਵੱਡਾ ਪੇਚਕਸ।
ਪੇਚਕਸ ਮਗਰਲੇ ਬੰਨੇ ਫੇ
ਦੋ ਨੰਬਰ ਛੋਟਾ।
ਲੱਕੀ ਥੋੜੀ ਜਿਹੀ ਗੜਬੜੀ ਕਰਦਾ, ਇਹ ਬੰਦਿਆਂ ਨੂੰ ਖਰਾਬ ਕਰਦਾ ਮੁੰਡਾ। ਸੈਟਿੰਗ ਪੂਰੀ ਸਹੀ ਹੋਣੀ ਆ ਤੇ ਗਲਤ ਨਾ ਸੋਚਿਓ ਕੋਈ ਗੱਲ, ਪੇਚਕਸ ਦੀ ਤੇ ਬਾਸਕਟ ਦੀ ਹੋਈ ਆ।
ਦੋ ਦੋ ਚੂੜੀਆਂ ਚੱਕੋ ਮੋਹਰੇ।
ਦੋ ਜੋੜੀਆਂ ਚੱਕੋ ਬਈ ਫੋਰਮੈਨ, ਹੈ ਚੱਕੋ।
ਇਹ ਥੋੜਾ ਲਾ ਕੇ ਰੱਖ, ਬਾਹੂ ਚੱਕਣਾ ਚਕਾਉਣਾ ਪੈਣਾ। ਏਦਾਂ ਰੱਖ, ਏਦਾਂ ਹਿਲਾ ਕੇ ਦੇਖਣਾ।
ਨਹੀਂ ਨਹੀਂ, ਇਧਰ ਤੁਸੀਂ ਪਕੜਨਾ।
ਆਹ ਮੁੱਠ ਜੀ ਲਾ ਏਦਾਂ।
ਐਨ ਪੂਰਾ ਬੀਟੀ ਤੇ ਕਰਦੇ ਯਾਰ, ਜਿਹੜੀ ਬੀਟੀ ਹੁੰਦੀ ਇਹਦੀ।
ਇਦਾਂ ਲਾ ਲਾ ਲੈ।
ਲਓ ਜੀ, ਕਰੋ ਦਰਸ਼ਨ ਚੌਵੀ ਮਾਡਲ ਦੇ ਪ੍ਰੀਤ ਇੰਡੀਆ ਨੰਬਰ ਇੱਕ ਅਮੇਜ ਮੱਕੀ ਵਾਲਾ ਕਟਰ। ਕਰੋ ਦਰਸ਼ਨ ਚੌਵੀ ਮਾਡਲ ਦੇ। ਇਹਨਾਂ ਪਾਵਾਂਗੇ ਪੜਾਕੇ ਤੇ ਇਹਨੂੰ ਰਾਣੀ ਸੁੰਦਰਾ ਨੂੰ, ਤੇਈ ਮਾਡਲ ਨੂੰ ਕਰਾਂਗੇ ਫਿੱਟ ਤੇ ਵੀਹ ਮਾਡਲ ਦੀ ਕਰਕੇ ਤਿਆਰੀ। ਇਹ ਮਗਰੋਂ ਫਿਰ ਕਰਦੇ ਆਂ ਨਵੀਂ ਮਸ਼ੀਨ ਦੀ ਤਿਆਰੀ। ਤੇ ਉਧਰ ਆਪਣਾ ਖੜਾ ਜੀ ਬਾਈ ਮਾਡਲ ਕਟਰ, ਬਾਈ ਮਾਡਲ ਕਟਰ ਖੜਾ, ਇਹਦੀ ਤਿਆਰੀ ਬਾਅਦ ਚ ਕਰਾਂਗੇ, ਪਹਿਲਾਂ ਮਸ਼ੀਨਾਂ ਦਾ ਕੰਮ ਨਿਬੇੜ ਕੇ। ਤੇ ਆਹ ਆਪਣਾ ਜੀ ਖੜਾ ਪੰਦਰਾਂ ਮਾਡਲ ਕਟਰ, ਛੋਟੇ ਟਾਇਰ ਲੱਗੇ ਹੋਏ ਇਹਨੂੰ ਸੱਤ ਪੰਜਾਹ ਦੇ। ਬਾਕੀ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਓਕੇ ਆ, ਮਾੜਾ ਮੋਟਾ ਕੋਈ ਟਾਂਕਾ ਟੱਪਾ ਹੋਊਗਾ। ਕਟਰ ਬਿਲਕੁਲ ਓਕੇ ਆ ਬਾਈ ਜੀ। ਨਵੀਆਂ ਚੈਨਾਂ ਲੱਗੀਆਂ ਵਾ, ਮੋਬਲ ਵਗੈਰਾ ਲੱਗਾ ਹੋਇਆ ਫੁੱਲ ਤੇ ਬੈਟ ਵਾਲੇ ਬਲੇਡ ਲੱਗੇ ਆ। ਤੁਹਾਨੂੰ ਦਿਖਾ ਵੀ ਦਿੰਨੇ ਆ, ਦੇਖੋ ਵੀਡੀਓ ਦੇ ਵਿੱਚ ਬੈਟ ਵਾਲਾ ਬਲੇਡ ਹੋਊਗਾ ਸਾਰਾ। ਤੇ ਇਹ ਕਟਰ ਆਪਾਂ ਬਾਈ ਜੀ ਸੇਲ ਕਰਨਾ, ਆਪਾਂ ਚਲਾਵਾਂਗੇ ਐਤਕੀ ਦੋ ਕਟਰ ਤੇ ਇਸ ਕਰਕੇ ਇਹਨੂੰ ਆਪਾਂ ਸੇਲ ਕਰ ਦਿਆਂਗੇ। ਡਿਮਾਂਡ ਹੈਗੀ ਇਹਦੀ ਤਿੰਨ ਲੱਖ ਸੱਠ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਵੀ ਕਰ ਦਿਆਂਗੇ ਜੇ ਕਿਸੇ ਵੀਰ ਨੇ ਲੈਣਾ। ਤੇ ਨੰਬਰ ਆਪਾਂ ਕਮੈਂਟਾਂ 'ਚ ਛੱਡ ਦਿਆਂਗੇ ਤੇ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਆ। ਤੇ ਸੇਲ ਆਪਾਂ ਕਰ ਦੇਣਾ ਆ, ਮਾਣ ਤਾਣ ਕਰ ਦਿਆਂਗੇ। ਆਪਾਂ ਚਲਾਵਾਂਗੇ ਓਨਲੀ ਦੋ ਕਟਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਧਰ ਖੜਾ ਸੋਲਾਂ ਫੁੱਟਾ ਟਰਾਲਾ, ਗੁੱਚੀ ਵਾਲਾ ਸੱਪ। ਬਾਕੀ ਪਹਿਲਾਂ ਆਪਾਂ ਬਾਸਕਟ ਜਿਹੜੀ ਆ ਸਰੀਆਂ ਵਾਲੀ ਯੂਜ਼ ਕਰਦੇ ਸੀ, ਗੋਲ ਸਰੀਆ ਪੰਜ ਸੌ ਦਾ, ਤੇ ਹੁਣ ਆਪਾਂ ਨੂੰ ਕੰਪਨੀ ਦੇ ਨਾਲ ਤਾਰਾਂ ਵਾਲੀ ਬਾਸਕਟ ਮਿਲੀ ਆ, ਉਹ ਵੀ ਦਰਸ਼ਨ ਤੁਹਾਨੂੰ ਕਰਾਉਨੇ ਆ।
ਤਾਰਾਂ ਵਾਲੀ ਬਾਸਕਟ ਮਿਲੀ ਆ ਆਪਾਂ ਨੂੰ, ਬਹੁਤ ਵਧੀਆ। ਇਹਦੀ ਕੁਆਲਿਟੀ ਵੀ ਐਤਕੀ ਚੈੱਕ ਕਰਦੇ ਆ। ਅੱਗੇ ਤਾਂ ਐਨ ਚਲੋ ਬਾਬੇ ਦੀ ਕਿਰਪਾ ਨਾਲ ਪੀਣ ਬਣਿਆ ਆਉਂਦਾ, ਮੋਟੀ ਤਾਰ ਆ ਕਾਫੀ। ਪਹਿਲਾਂ ਤਾਂ ਆਪਾਂ ਦੂਜੀ ਸਰੀਆਂ ਵਾਲੀ ਯੂਜ਼ ਕਰਦੇ ਸੀ। ਲਓ ਵੀ ਮਿੱਤਰੋ, ਤਰੀਕ ਹੋ ਗਈ ਅੱਜ ਬਾਈ। ਇਧਰ ਆਇਆ ਗੁਰੀ, ਗੁਰੀ ਇਧਰ ਆ ਪੁੱਤ, ਉਰੇ। ਰਾਤ ਬੰਦੇ ਖੁਰਲੀ ਖਰਲੀ ਕਰ ਗਏ ਫਿੱਟ। ਸਕੂਟਰ ਕਹਿੰਦੇ ਜਿਹਨੂੰ, ਬਾਸਕਟ ਵੀ ਹੋ ਗਈ ਫਿੱਟ। ਅੱਜ ਇਹਨੂੰ ਰਾਣੀ ਨੂੰ ਮਾਰਾਂ ਗਰੀਸ, ਗਰੀਸ ਮਾਰ ਕੇ ਕਲੱਚ ਲਾ ਕੇ ਚੈੱਕ ਕਰਕੇ ਫਿੱਟ ਕਰ ਦਿਆਂਗੇ। ਫਿਰ ਲਾਉਣੇ ਆ ਕਟਰ ਨੂੰ ਹੱਥ, ਉਦੋਂ ਬਾਅਦ ਫਿਰ ਨਵੀਂ ਦੀ ਵਾਰੀ, ਨਵੀਂ ਨੂੰ ਕਰਦੇ ਰੈਡੀ। ਫੋਰਮੈਨ ਸਾਹਿਬ ਆਓ ਚਲੀਏ, ਆਓ ਚਲੀਏ, ਇਧਰ ਆ ਜਾ, ਉਧਰ ਬਹੂ ਆ, ਬਹੂ ਆ, ਆ ਗਿਆ ਬਹੂ। ਲਓ ਵੀ ਮਿੱਤਰੋ, ਲੱਗਿਆ ਮੱਕੀ ਵਾਲੇ ਕਟਰ ਦੀ ਰਿਪੇਅਰ ਕਰਨ, ਕਰਦੇ ਕੰਮ ਸ਼ੁਰੂ। ਉਹਦਾ ਝੱਗਾ ਝੁੱਗਾ ਖੋਲਤਾ ਹੁਣ ਮੁੰਡਿਆਂ ਨੇ, ਬਸ ਮਾੜਾ ਮੋਟਾ ਕੰਮ ਹੀ ਆ, ਬਸ ਚੈਨਾਂ ਲਾ ਕੇ ਆ ਜਿਹੜੇ ਬੈਰਿੰਗ ਦੇ ਵਿੱਚ ਪੈਣੇ ਆ ਗੁੱਲੇ ਦੇ ਪਿਛਲੇ ਪਾਸੇ, ਇਹ ਪੰਜ ਨੰਬਰ ਦੇ ਬੈਰਿੰਗ ਪਾਵਾਂਗੇ। ਬਾਕੀ ਟੈਲ ਟੂਲ ਚੈੱਕ ਕਰਕੇ ਇਹ ਵੀ ਜੁਗਾੜ ਆਪਣਾ ਓਕੇ ਹੀ ਆ। ਮਸ਼ੀਨ ਦਾ ਕੰਮ ਹੋ ਗਿਆ ਖਤਮ, ਟੋਟਲ ਬੈਰਿੰਗਾਂ ਨੂੰ ਗਰੀਸ ਆ ਗਈ ਆ। ਜੁਗਾੜਾ ਫਿੱਟ ਕਰੀ ਜਾਂਦਾ। ਤੇ ਇੱਧਰ ਗਰਾਰੇ ਗਰੂਰਿਆਂ ਨੂੰ ਐ ਤੇਲ ਤੁਲ ਮਾਰ ਕੇ ਬਾਈ ਜੀ ਇਦਾਂ ਐ ਸਾਂਭ ਸੰਭਾਲ ਫੁੱਲ ਕਰਿਆ ਕਰੋ। ਅੱਠ ਲੱਖ ਰੁਪਈਆ ਥੋੜਾ ਨਹੀਂ ਹੁੰਦਾ, ਅੱਠ ਲੱਖ ਦੀ ਮਸ਼ੀਨ ਚੰਗੀ ਆ ਜਾਂਦੀ ਤੁਹਾਨੂੰ ਪਤਾ ਹੀ। ਇਦਾਂ ਚੈਨਾਂ ਨੂੰ ਤੇਲ ਤੁਲ ਮਾਰ ਕੇ ਰੱਖੋਗੇ ਤੇ ਦੋ ਚਾਰ ਵਰੇ ਕੱਢ ਜਾਂਦੀਆਂ ਫਿਰ, ਨਹੀਂ ਤਾਂ ਬੱਤੀ ਤੇਤੀ ਸੌ ਦੀ ਚੈਨ ਆਉਂਦੀ ਹੈ ਡਾਇਮੰਡ ਦੀ। ਬਾਕੀ ਆਪਾਂ ਇਹਦੇ ਨਾਲ ਹੁਣ ਤੱਕ ਦੋ ਸੀਜ਼ਨ ਲਾਏ ਆ। ਤੇ ਬਲੇਡ ਦੇਖ ਲਓ, ਹੱਲੇ ਵਿੱਚੋਂ ਮਾੜਾ ਮੋਟਾ ਰੰਗ ਬਲੇਟਾਂ ਦੇ ਉੱਪਰ ਕਿਤੇ ਨਾ ਕਿਤੇ ਪਿਆ ਹੀ ਆ। ਦੇਖੋ ਬੈਟ ਐਨ ਪੂਰੇ ਚਮਕਦੇ, ਕੋਈ ਦੰਦਾ ਨਹੀਂ, ਕੋਈ ਕੁਛ ਨਹੀਂ, ਫੁੱਲ ਨਜ਼ਾਰੇ ਆ। ਕਰੋ ਚੈੱਕ, ਐ ਤਲਵਾਰ ਬਣੀ ਪਈ ਆ। ਘੱਟੋ ਘੱਟ ਨਹੀਂ ਸਾਢੇ ਕੁ ਪੰਜ ਸੌ ਕਿੱਲਾ ਕੱਟ ਚੁੱਕਾ ਹੁਣ ਤਾਈਂ, ਕਿਉਂਕਿ ਪਿਛਲੀ ਵਾਰੀ ਆਪਾਂ ਕੰਮ ਕਾਫੀ ਕਰ ਲਿਆ ਸੀ ਫੋਰ ਬਾਈ ਫੋਰ ਦਾ ਕਰਕੇ। ਫੋਰ ਬਾਈ ਫੋਰ ਨਾਲ ਆਪਾਂ ਪਿਛਲੀ ਵਾਰ ਘੱਟੋ ਘੱਟ ਤਿੰਨ ਸੌ ਸਵਾ ਤਿੰਨ ਸੌ ਕਿੱਲਾ ਕੱਟਤਾ ਸੀ। ਡੇਢ ਕੁ ਸੌ ਕਿੱਲਾ ਫੋਰ ਬਾਈ ਫੋਰ ਨਾਲ ਕੱਟਿਆ ਗਿਆ, ਕੁਛ ਪਹਿਲਾਂ ਬਾਕੀ ਸੁੱਕੇ ਕੱਟੇ ਹੋਏ ਸੀ। ਚਲੋ ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਕਾਰ ਵਿਹਾਰ ਇਹਦਾ, ਕਰਦੇ ਆ ਪਾਉਣੇ ਖਲਾਰਾ, ਖੋਲਦੇ ਸਮਾਨ, ਦਿਖਾਉਣੇ ਤੁਹਾਨੂੰ ਕੀ ਕੀ ਸੱਪ ਇਹ ਚ। ਲਓ ਜੀ, ਇੱਕ ਹੋਰ ਫਨੀਅਰ ਆ ਗਿਆ, ਕੋਬਰਾ ਆ ਗਿਆ ਜੀ, ਕੋਬਰਾ, ਕਿੰਗ ਕੋਬਰਾ।
ਜੀਡੀਆਰ ਵਾਲੇ ਉੱਪਰ ਖੜੇ ਆ। ਟਾਪੇ 'ਚ ਕੋਈ ਟਾਪੇ 'ਚ ਕੋਨੇ ਆ? ਐਦਾਂ ਟਾਪਿਆਂ ਦਾ ਨਿਸ਼ਾਨੀਆਂ ਲਾਇਆ ਕਰੋ ਬਾਈ। ਆ ਦੇਖੋ, ਦੋ ਨੰਬਰ, ਇੱਕ ਨੰਬਰ, ਫਿਰ ਟਾਪੇ ਤਾਂ ਰਲਦੇ ਨਹੀਂਗੇ।
ਮੈਂ ਸਵੇਰੇ ਵੀਡੀਓ ਦੇਖੀ ਸੀ ਤੁਹਾਡੀ।
ਕਿਹੜੀ?
ਉਹ ਥ੍ਰੈਸ਼ਰ, ਉਹ ਜਦੋਂ ਬਾਸਕਟ ਪਤਾ ਨਹੀਂ ਪਤਾ ਨਹੀਂ ਕੀ ਕੀ ਕਰਦੇ।
ਹੂੰ, ਤੂੰ ਵੀ ਵੀਡੀਓ ਵੇਖਦਾ ਸਾਡੀਆਂ।
ਉਹ ਦੇਖ ਕੇ ਫਿਰ ਮੈਂ ਆਇਆ, ਮੈਂ ਕਿਹਾ ਬੰਦਿਆਂ ਨੂੰ ਮਿਲ ਕੇ ਤਾਂ ਆਈਏ।
ਉਧਰ ਗਿਆ।
ਉਹ ਮੈਂ ਗਿਆ ਸੀ ਯਾਰ ਕਿਤੇ।
ਹੂੰ।
ਆਉਣ।